ਮੈਨੂੰ ਬੈਠੇ-ਬੈਠੇ ਕੁਦਰਤੀ ਇਹ ਘਟਨਾ ਯਾਦ ਆ ਗਈ ਤਿੰਨ ਮਿੱਤਰ ਸਨ ਇਕੱਠੇ ਪੜਨਾ ਇਕੱਠੇ ਹੀ ਖੇਡਣਾ ਕਿਤੇ ਜਾਣਾ ਤਾਂ ਵੀ ਇਕੱਠੇ ਹੀ ਜਾਣਾ ਆਪਸੀ ਬਹੁਤ ਪਿਆਰ ਹੈ ਤਨਾ ਮਿੱਤਰਾਂ ਦਾ ਇੱਕ ਦਿਨ ਤਿੰਨੇ ਬੈਠੇ ਨੇ ਇੱਕ ਦੂਜੇ ਨੂੰ ਪੁੱਛਦੇ ਨੇ ਵੀ ਭਾਈ ਤੂੰ ਪੜ੍ਹਨੇ ਲੱਕੇ ਕੀ ਬਣੇਗਾ ਪਹਿਲਾ ਮਿੱਤਰ ਜਵਾਬ ਹੁੰਦਾ ਜੀ ਮੈਂ ਪੜ੍ਹਨੇ ਕੇ ਆਪਣਾ ਕਾਰੋਬਾਰ ਸ਼ੁਰੂ ਕਰਨਾ ਹੈ ਵਾਹ ਵਾਹ ਦੂਜੇ ਨੂੰ ਪੁੱਛਿਆ ਜੀ ਮੈਂ ਫੌਜ ਵਿੱਚ ਭੜਤੀ ਹੋਣਾ ਹੈ ਦੇਸ਼ ਤੇ ਕੌਮ ਦੀ ਸੇਵਾ ਕਰਨੀ ਹੈ ਵਾਹ ਵਾਹ ਹੁਣ ਤੀਸਰੇ ਮਿੱਤਰ ਦੀ ਵਾਰੀ ਆ ਗਈ ਜੀ ਉਨ ਨੂੰ ਪੁੱਛਿਆ ਵੀ ਤੂੰ ਪੜ੍ਹ ਲੈ ਕੇ ਕੀ ਕਰੇਂਗਾ ਉਹ ਕਹਿੰਦਾ ਜੀ ਮੈਂ ਪੜ੍ਹ ਲੈ ਕੇ ਸਮਾਜ ਨੂੰ ਸੁਧਾਰਾਂਗਾ ਮੈਂ ਸਮਾਜ ਨੂੰ ਸੁਧਾਰਨਾ ਹੈ ਤਿੰਨੇ ਮਿੱਤਰ ਥਾਉ ਥਾਈ ਚਲੇ ਗਏ ਭਰਤੀ ਵਾਲਾ ਭਰਤੀ ਹੋ ਗਿਆ ਫੌਜ ਵਿੱਚ ਜਿਹਨੇ ਕਾਰੋਬਾਰ ਸ਼ੁਰੂ ਕਰਨਾ ਸੀ ਉਹਨੇ ਆਪਣਾ ਕਾਰੋਬਾਰ ਸ਼ੁਰੂ ਕਰ ਲਿਆ ਹੁਣ ਤੀਸਣਾ ਮਿੱਤਰ ਸਮਾਜ ਨੂੰ ਉਪਦੇਸ਼ ਬਿਆ ਕਰਦਾ ਹੈ ਦਿਨ ਰਾਤ ਤੁਰਿਆ ਫਿਰਦਾ ਹੈ ਉਮਰ ਵੱਧਦੀ ਜਾ ਰਹੀ ਹੈ ਆਖਰ ਬਢੇਪਾ ਇੱਕ ਦਿਨ ਆਉਣਾ ਸੀ ਤੀਸਰੇ ਮਿੱਤਰ ਨੂੰ ਜਿਹੜਾ ਕਹਿੰਦਾ ਸੀ ਮੈਂ ਸਮਾਜ ਨੂੰ ਸੁਧਾਰਨਾ ਹੈ ਬਹੁਤ ਬਿਮਾਰ ਪੈ ਗਿਆ ਡਾਕਟਰਾਂ ਦਾ ਜਵਾਬ ਦੇ ਦਿੱਤਾ ਦੂਸਰੇ ਮਿੱਤਰ ਨੂੰ ਸੁਣਿਆ ਵਈ ਭੇਜ ਦਿੱਤਾ ਉਹ ਦੋਨੋਂ ਪਤਾ ਲੈਣ ਵਾਸਤੇ ਆਏ ਮੰਜੇ ਤੇ ਪਿਆ ਹੋਇਆ ਉਹਦੇ ਅੱਖ ਲੱਗੇ ਹਾਂ ਵੀ ਸਮਾਜ ਨੂੰ ਸੁਧਾਰਦੇ ਆਈ ਸਮਾਜ ਨੂੰ ਸਵਾਰਦੇ ਆਈ ਸੁਧਾਰਦੇ ਆਈ ਉਹ ਜਿਹੜਾ ਮੰਜੇ ਤੇ ਮਿੱਤਰ ਪਿਆ ਉੱਚੀ ਉੱਚੀ ਰੋਣ ਲੱਗ ਪਿਆ ਉਹ ਕਹਿੰਦੇ ਅਸੀਂ ਤਾਂ ਤੈਨੂੰ ਮਜ਼ਾਕ ਕੀਤਾ ਤੂੰ ਰੋ ਕਿਉਂ ਰਿਆਂ ਸਾਡੀ ਗੱਲ ਦਾ ਗੁੱਸਾ ਕਰਦੇ ਆ ਨਹੀਂ ਭਾਈ ਤੁਹਾਡੀ ਗੱਲ ਦਾ ਮੈਂ ਗੁੱਸਾ ਨਹੀਂ ਕੀਤਾ ਫਿਰ ਉਹ ਕਹੋ ਰਿਆਂ ਕਹਿੰਦੇ ਰੋ ਮੈਂ ਤਾਂ ਦਰਿਆ ਜਿੰਦਗੀ ਜਿਹੜਾ ਮੈਂ ਫੈਸਲਾ ਲਿਆ ਸੀ ਉਹ ਫੈਸਲਾ ਮੈਂ ਗਲਤ ਲੈ ਬੈਠਾ ਗਲਤ ਫੈਸਲਾ ਲੈਣ ਦਾ ਮੈਨੂੰ ਅਫਸੋਸ ਹੈ ਉਹ ਫੈਸਲੇ ਦਾ ਅੱਜ ਮੈਨੂੰ ਰੋਣਾ ਆ ਰਿਹਾ ਵੀ ਸਮਝੇ ਨਹੀਂ ਹੋ ਕਿਵੇਂ ਕਹਿੰਦੇ ਇੱਕ ਨੇ ਆਖਿਆ ਕਿ ਮੈਂ ਫੌਜ ਵਿੱਚ ਭੜਤੀ ਹੋਣਾ ਹੈ ਦੇਸ਼ ਕੌਮ ਦੀ ਸੇਵਾ ਕਰਨੀ ਹੈ ਭੜਤੀ ਹੋ ਗਿਆ ਦੂਜੇ ਨੇ ਆਪਣਾ ਕਾਰੋਬਾਰ ਵੀ ਤੂੰ ਕਾਰੋਬਾਰ ਸ਼ੁਰੂ ਕਰ ਲੈ ਆਪਣਾ ਮੈਂ ਨਿਕਲਿਆ ਕਿ ਸਮਾਜ ਨੂੰ ਸੁਧਾਰਾਂ ਸਮਾਜ ਨੂੰ ਸਵਾਰਾਂ ਗਲਤ ਫੈਸਲਾ ਲੈ ਲਿਆ ਫੈਸਲਾ ਮੈਨੂੰ ਇਹ ਲੈਣਾ ਚਾਹੀਦਾ ਸੀ ਕਿ ਮੈਂ ਆਪਣੇ ਆਪ ਨੂੰ ਸਵਾਰਨਾ ਹੈ ਆਪਣੇ ਆਪ ਨੂੰ ਸੁਧਾਰਨਾ ਹੈ ਜੇ ਕਿਤੇ ਮੈਂ ਇਹ ਫੈਸਲਾ ਲਿਆ ਹੁੰਦਾ ਕਿ ਮੈਂ ਆਪਣੇ ਆਪ ਨੂੰ ਸਵਾਰਨਾ ਹੈ ਆਪਣੇ ਆਪ ਨੂੰ ਸੁਧਾਰਨਾ ਹੈ ਤਾਂ ਮੇਰੇ ਵੱਲ ਦੇਖ ਕੇ ਮੇਰਾ ਪਰਿਵਾਰ ਵੀ ਸੁਧਾਰੇ ਜਾਣਾ ਸੀ ਉਹਨੇ ਵੀ ਸਵਾਰੇ ਜਾਣਾ ਸੀ ਪਰਿਵਾਰ ਦੇ ਨਾਲ ਦੇਖ ਕੇ ਆਂਟੀ ਗਵੰਟੀ ਪਿੰਡ ਵਾਲੇ ਸਾਰਿਆਂ ਨੇ ਸਵਾਰੇ ਜਾਣਾ ਸੀ ਉਹਨਾਂ ਨਾਲ ਵੇਖ ਕੇ ਸਮਾਜ ਨੇ ਆਪੇ ਸਵਰਜਣਾ ਸੀ ਅੱਜ ਮੈਨੂੰ ਅਫਸੋਸ ਹੈ ਕਿ ਜ਼ਿੰਦਗੀ ਜਿੱਦ ਮੈਂ ਫੈਸਲਾ ਗਲਤ ਲੈ ਬੈਠਾ ਹੈ ਦੁਨੀਆ ਦੇ ਲੋਕੋ ਜ਼ਿੰਦਗੀ ਜਿੱਦ ਦਾ ਫੈਸਲਾ ਲੈਣ ਦੀ ਵਾਰੀ ਹੋਵੇ ਉਹ ਫੈਸਲਾ ਲੈਣ ਦਾ ਜਦੋਂ ਸਮਾਂ ਹੋਵੇ ਉਦੋਂ ਫੈਸਲਾ ਸੋਚ ਸਮਝ ਕੇ ਲਾਓ ਆਪਣੇ ਆਪ ਨੂੰ ਪਹਿਲਾਂ ਸਵਾਰੋ ਉਸ ਤੋਂ ਬਾਅਦ ਪਰਿਵਾਰ ਨੂੰ ਸਵਾਰੋ ਤੇ ਸਮਾਜ ਆਪੇ ਹੀ ਸਵਰ ਜਾਏਗਾ